ਆ ਡੱਬਾ ਕਿੰਨੇ ਦਾ ਬਾਈ?
ਇਹ 1600 ਦਾ ਬਾਈ।
ਖਾ ਮੰਮੀ ਦੀ ਸੌ।
ਭਾਜੀ
ਹਾਂ ਛੋਟੇ, ਹਾਂ ਵੀ ਕੀ ਹੋਇਆ?
ਭਾਜੀ, ਮੈਂ 1600 ਦਾ ਦੱਸਿਆ ਹਾਂ।
ਹਾਂ ਬਾਈ, ਇਹ 1600 ਦਾ ਯਾਰ।
ਖਾ ਮਾਂ ਦੀ ਸੌ ਬਾਈ।
ਚੱਲ ਆ ਯਾਰ ਬਾਈ, 800 ਰੁਪਇਆ ਦੇ ਯਾਰ।
800। ਖਾ ਮਾਂ ਦੀ ਸੌ।
ਓਹੋ ਬਾਈ, ਤੂੰ ਕਿੱਧਰੋਂ ਆਇਆ? ਚੱਲ ਆ ਯਾਰ, 400 ਰੁਪਇਆ ਦੇ ਯਾਰ।
400। ਫੇਰ ਖਾ ਮਾਂ ਦੀ ਸੌ।
ਉਹ ਬਾਈ ਯਾਰ, ਸਾਡੇ ਕੰਮ 'ਚ ਸੌ ਸੂ ਨਹੀਂ ਚੱਲਦੀ ਯਾਰ। ਐਂ ਕਰ, 200 ਰੁਪਇਆ ਦੇ, ਲੈ ਆ ਚੱਲ।
ਆ ਗਿਆ 200 ਤੇ। ਖਾ ਮਾਂ ਦੀ ਸੌ।
ਸੌ ਲੱਗੇ ਯਾਰ ਮਾਂ ਦੀ ਯਾਰ, 200 ਰੁਪਏ ਦਾ ਹੀ ਆ, ਲਿਆ ਦੇ।
200? 200 ਰੁਪਇਆ ਯਾਰ ਮੈਨੂੰ ਜ਼ਿਆਦਾ ਲੱਗਦਾ। ਐ ਕਰ, 100 ਰੁਪਇਆ ਲੈ ਲਾ। ਦਵਾ 100 ਰੁਪਇਆ?
ਭੱਜ ਜਾ ਭੱਜ ਇੱਥੋਂ, ਨਹੀਂ ਤਾਂ ਕੁੱਟੂੰ ਬੜਾ ਤੈਨੂੰ ਮੈਂ।
ਉਹ ਖਾ ਮਾਂ ਦੀ ਸੌ।